ਜਗਾੜੂ ਰੇੜੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ, ਜਗਾੜੂ ਰੇੜੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ, ਜਗਾੜੂ ਰੇੜੀਆਂ ਬੰਦ ਕਰੋ, ਬੰਦ ਕਰੋ।
ਕਹਿੰਦੇ ਨੇ ਜਦੋਂ ਰੁਜ਼ਗਾਰ ਤੇ ਡਾਕਾ ਜਾਂ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਕੀਤੀ ਜਾ ਰਹੀ ਮਿਹਨਤ ਨੂੰ ਬੂਰ ਨਾ ਪਵੇ ਤਾਂ ਕਿਤੇ ਨਾ ਕਿਤੇ ਮਜਬੂਰ ਹੋ ਕੇ ਇਨਸਾਨ ਨੂੰ ਹੱਥ ਖੜੇ ਕਰ ਪ੍ਰਦਰਸ਼ਨ ਕਰਨਾ ਪੈ ਜਾਂਦਾ ਹੈ। ਐਵੇਂ ਹੀ ਹੁਣ ਨੰਗਲ ਸ਼ਹਿਰ 'ਚ ਢੋਆ ਢੁਆਈ ਕਰਨ ਵਾਲੇ ਵਾਹਨ ਚਾਲਕ ਇਕਜੁੱਟ ਹੋ ਕੇ ਜੁਗਾੜੂ ਰੇੜੀਆਂ ਦੇ ਖਿਲਾਫ ਪ੍ਰਦਰਸ਼ਨ ਕਰਨ ਲਈ ਮਜਬੂਰ ਹੋ ਗਏ ਨੇ। ਉਨ੍ਹਾਂ ਦੀ ਮੰਨਿਆ ਤਾਂ ਉਨ੍ਹਾਂ ਦਾ ਕਹਿਣਾ ਹੈ ਕਿ ਲੋਨ ਦੇ ਉੱਪਰ ਗੱਡੀ ਲੈ ਕੇ ਉਹ ਆਪਣੇ ਘਰ ਦਾ ਪਾਲਣ ਪੋਸ਼ਣ ਕਰਦੇ ਨੇ। ਇੱਥੇ ਹੀ ਨਹੀਂ ਗੱਡੀ ਦੀ ਇੰਸ਼ੋਰੈਂਸ, ਗੱਡੀ ਦੇ ਕਾਗਜ਼, ਪੋਲਿਊਸ਼ਨ ਤੇ ਜ਼ਰੂਰੀ ਦਸਤਾਵੇਜ਼ ਪੂਰੇ ਕਰਨ ਦੇ ਲਈ ਉਹ ਹਜ਼ਾਰਾਂ ਰੁਪਏ ਖਰਚਦੇ ਨੇ ਤੇ ਢੋਆ ਢੁਆਈ ਕਰਕੇ ਘਰ ਦਾ ਗੁਜ਼ਰ ਬਸਰ ਕਰ ਰਹੇ ਨੇ। ਇੱਥੇ ਹੀ ਬਸ ਨਹੀਂ ਉਨ੍ਹਾਂ ਨੂੰ ਤੇ ਗੱਡੀ ਦੀ ਕਿਸ਼ਤ ਵੀ ਭਰਨੇ ਪੈਂਦੀ ਹੈ। ਪਰ ਅੱਜਕੱਲ੍ਹ ਜੁਗਾੜੂ ਰੇੜੀਆਂ ਦੀ ਭਰਮਾਰ ਦੇ ਚਲਦਿਆਂ ਉਨ੍ਹਾਂ ਦੇ ਰੁਜ਼ਗਾਰ ਦੇ ਡਾਕਾ ਪੈ ਰਿਹਾ ਹੈ ਤੇ ਉਨ੍ਹਾਂ ਨੂੰ ਕੰਮ ਮਿਲਣਾ ਲਗਭਗ ਬੰਦ ਹੋ ਗਿਆ ਹੈ। ਕਿਉਂਕਿ ਬਿਨਾਂ ਦਸਤਾਵੇਜ਼ ਤੇ ਸਰਕਾਰ ਨੂੰ ਟੈਕਸ ਨਾ ਭਰ ਕੇ ਜੁਗਾੜੂ ਰੇਹੜੀਆਂ ਵਾਲੇ ਕਾਫੀ ਸਮਾਨ ਲੋਡ ਕਰਕੇ ਲੈ ਜਾਂਦੇ ਨੇ, ਜਿਸ ਦੇ ਚਲਦਿਆਂ ਉਨ੍ਹਾਂ ਨੂੰ ਭਾਰੀ ਨੁਕਸਾਨ ਝੇਲਣਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਉਹ ਪ੍ਰਦਰਸ਼ਨ ਕਰਨ ਲਈ ਮਜਬੂਰ ਹੋ ਗਏ ਨੇ। ਢੋਆ ਢੁਆਈ ਵਾਹਨ ਚਾਲਕਾਂ ਵੱਲੋਂ ਇਸ ਸੰਬੰਧੀ ਸ਼ਿਕਾਇਤ ਥਾਣਾ ਮੁਖੀ ਐਸਐਚਓ ਸਿਮਰਨਜੀਤ ਸਿੰਘ ਨੂੰ ਕੀਤੀ ਗਈ ਤੇ ਵਾਹਨ ਚਾਲਕਾਂ ਦਾ ਇੱਕ ਜੱਥਾ ਇਸ ਸਮੱਸਿਆ ਨੂੰ ਲੈ ਕੇ ਹਲਕਾ ਵਿਧਾਇਕ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੂੰ ਵੀ ਮਿਲਿਆ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਇਹ ਜਗਾੜੂ ਰੇਹੜੀਆਂ ਦਾ ਜੀ, ਆਪਣਾ ਜਗਾੜੂ ਰੇਹੜੀਆਂ ਬੰਦ ਕਰਨੇ ਦਾ ਜੀ। ਆਪਣਾ ਮਸ- ਅਪ- ਇਹਨਾਂ ਕੋਲ ਨਾ ਕੋਈ ਕਾਗਜ਼ ਹੈ ਜੀ, ਨਾ ਕੋਈ ਆਰਸੀ ਹੈ, ਨਾ ਇੰਸ਼ੋਰੈਂਸ, ਨਾ ਕੋਈ ਟੈਕਸ ਹੈ ਇਹਨਾਂ ਕੋਲ ਜੀ। ਇਹ ਵੀਹ ਵੀਹ ਪੱਚੀ ਪੱਚੀ ਫੁੱਟ ਲੰਬਾ ਮਾਲ ਲੱਦ ਕੇ ਜਾਂਦੇ ਆ। ਆਪਣੇ ਕੋਲ ਜੀਪਾਂ ਹੈ, ਇੰਨਾ ਇੰਨਾ ਮਹਿੰਗਾ ਟੈਕਸ ਭਰਦੇ, ਇੰਸ਼ੋਰੈਂਸਾਂ ਕਰਾਈ ਦੀਆਂ, ਸਾਨੂੰ ਕੋਈ ਕੰਮ ਨਹੀਂ ਹੈ। ਹਾਂਜੀ, ਇਹ ਜਗਾੜੂ ਰੇਹੜੀਆਂ ਬੰਦ ਕੀਤੀਆਂ ਜਾਣ ਇਹ ਕੱਲ੍ਹ ਨੂੰ।
ਸਰ, ਅਸੀਂ ਪੀਕੋ ਗੱਡੀ ਜਾਂਦੇ, ਛੋਟੇ ਹਾਥੀ ਵਾਲੇ ਵੀ ਹੈਗੇ ਜੀ, ਤੇ ਸਾਡਾ ਜੀ ਸਮੱਸਿਆ ਜੀ ਜਗਾੜੂ ਰੇਹੜੀਆਂ ਜੀ। ਜਗਾੜੂ ਰੇਹੜੀਆਂ ਸਾਰਾ ਹੀ ਸਾਡਾ ਕੰਮ ਠੱਪ ਕੀਤਾ ਜੀ। ਦੇਖੋ, ਅਸੀਂ ਇੰਨੇ ਇੰਨੇ ਇੰਸ਼ੋਰੈਂਸਾਂ ਕਰਾਉਂਦੇ ਜੀ ਤੇ ਟੈਕਸ ਵੀ ਸਾਲ ਦੇ ਸਾਲ ਦੇ ਸਾਲ ਜਮ੍ਹਾਂ ਹੁੰਦੀ ਸਾਡੇ ਜੀ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਹ ਰੇਹੜੀਆਂ ਬੰਦ ਕਰਾਈਆਂ ਜਾਣ। ਲਗਭਗ ਸਾਡੇ ਨੰਗਲ ਸ਼ਹਿਰ ਦੇ ਵਿੱਚ ਚੱਲੇ ਕਰਦੇ ਜੀ, ਅਨੰਦਪੁਰ ਸਾਹਿਬ ਵੀ ਚੱਲਦੇ, ਬਾਕੀ ਬੰਦ ਕਰਵਾ ਰਹੇ ਜੀ ਪ੍ਰਸ਼ਾਸਨ ਤੋਂ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ ਵੀ ਰੇਹੜੀਆਂ ਨੂੰ ਬੰਦ ਕੀਤਾ ਜਾਵੇ ਤੇ ਸਾਨੂੰ ਰੁਜ਼ਗਾਰ ਮਿਲੇ ਜੀ।
ਇਹ ਆਪਣੀ ਆਪਣੀ ਸਮੱਸਿਆ ਨੂੰ ਲੈ ਕੇ ਤੁਸੀਂ ਕਿਹੜੇ ਕਿਹੜੇ ਕਿੱਧਰ ਕਿ ਪ੍ਰਸ਼ਾਸਨ ਨੂੰ ਕਿਹੜੇ ਕਿਹਨੂੰ ਦੱਸਿਆ ਜੀ?
ਸਰ, ਅਸੀਂ ਤਾਂ ਅ, ਹਰਜੋਤ ਬੈਂਸ ਸਾਹਿਬ ਜੀ ਨੂੰ ਦੱਸਿਆ, ਸਾਡੇ ਐਮਐਲਏ ਸਾਹਿਬ ਹੈ ਜਿਹੜੇ, ਤੇ ਐਸਐਚਓ ਸਾਹਿਬ ਨੂੰ ਵੀ ਦੱਸਿਆ ਜੀ। ਹਾਂਜੀ, ਤੇ ਸਰ ਜਗਾੜੂ ਦੇ ਵੀਹ ਪੱਚੀ ਲਗਭਗ ਹੈਗੇ ਆ ਜੀ। ਸਰ, ਇੱਕ ਤਾਂ ਉਹਨਾਂ ਦੇ ਕਾਗਜ਼ ਹੈ ਨਹੀਂ ਜੀ, ਤੇ ਸਰ ਉਹ ਦੇਖੋ ਤੁਸੀਂ ਬਿਨਾਂ ਕਾਗਜ਼ਾਂ ਤੋਂ ਗੱਡੀ ਨਹੀਂ, ਉਹ ਜਾਂ ਕਹਿ ਲਓ ਮੋਟਰਸਾਈਕਲ ਨਹੀਂ ਚਲਾ ਸਕਦੇ, ਉਹ ਗੱਡੀ ਬਣਾਈ ਫਿਰਦੇ ਜੀ। ਕੱਲ੍ਹ ਕੋਈ ਦੁਰਘਟਨਾ ਹੁੰਦੀ ਹੈ, ਕੋਈ ਨਾ ਮਰ ਜਾਂਦਾ ਤਾਂ ਅਗਲੇ ਬੰਦੇ ਨੂੰ ਤਾਂ ਕਲੇਮ ਨਹੀਂ ਮਿਲਣਾ ਤੇ ਇਸ ਕਰਕੇ ਸਾਡੇ ਕੰਮ ਤੇ ਬੜਾ ਅਸਰ ਪਿਆ ਜੀ। ਉਹਨਾਂ ਨੇ ਸਾਡਾ ਸਮਾਨ ਢੋ ਰਹੇ ਜੀ, ਵੀਹ ਵੀਹ ਪੱਚੀ ਤੀਹ ਫੁੱਟ ਉਹ ਲੱਦ ਕੇ ਨੇਂਦੇ ਜੀ, ਠੀਕ ਹੈ ਨਾ ਜੀ। ਜੇ ਅਸੀਂ ਲੱਦ ਲਈਏ, ਸਾਡਾ ਪ੍ਰਸ਼ਾਸਨ ਚਲਾਨ ਕੱਟ ਕਰ ਦਿੰਦਾ ਜੀ। ਤੋਂ ਸਰ ਪ੍ਰਸ਼ਾਸਨ ਬੇਨਤੀ ਹੈ ਵੀ ਇਹ ਜਿਹੜੀ ਜਗਾੜੂ ਰੇਹੜੀਆਂ ਬੰਦ ਕੀਤੀਆਂ ਜਾਣ ਜੀ। ਧੰਨਵਾਦ ਜੀ।
ਹਾਂਜੀ ਹਾਂਜੀ, ਉਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਜੀ। ਪਹਿਲਾਂ ਇਹ ਅ, ਧਿਆਨ ਚ ਲਿਆ ਅ, ਮੇਰੇ ਹੈ ਨਹੀਂ ਸੀ ਗੱਲ। ਉਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।